sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਇੱਥੇ ਵੀਰੋਵਾਲ ਵੀ, jethuwal ਵੀ, ਸਟੇਜ ਸੈਕਟਰੀ ਵਾਰ-ਵਾਰ ਅਨਾਉਂਸਮੈਂਟ ਕਰਦਾ ਵੀ ਮਹਾਰਾਜ ਦਾ ਦਰਬਾਰ ਚਾਲੂ ਹੋ ਚੁੱਕਾ ਹੈ, ਕੋਈ ਬਾਹਰ ਗੱਲਾਂ ਬਾਤਾਂ ਨਾ ਕਰੋ, ਅੰਦਰ ਆ ਕੇ ਬੈਠ ਜਾਓ, ਦਰਬਾਰ ਦੇ ਵਿੱਚ ਬੈਠੋ, ਦਰਬਾਰ ਮਹਾਰਾਜ ਦਾ ਸੱਜ ਚੁੱਕਿਆ ਹੈ। ਲੇਕਿਨ ਅਸੀਂ ਕੋਈ ਧਿਆਨ ਨਹੀਂ ਦਿੰਦੇ। ਪੁਰਾਣੇ ਗੁਰਸਿੱਖ ਇੱਥੇ ਕਈ ਬੈਠੇ ਹੋਣਗੇ ਇਸ ਟਾਈਮ, ਮੈਂ ਉਹਨਾਂ ਨੂੰ ਉਹ ਟਾਈਮ ਯਾਦ ਕਰਾਉਣਾ ਚਾਹੁੰਦਾ ਵੀ ਜਦੋਂ 26 ਪੋਹ 17 ਹਾੜ ਜਾਂ ਸੰਗਰਾਂਦ ਦੇ ਉੱਤੇ ਆਪਾਂ jethuwal ਜਾਂਦੇ ਸੀ, ਮਹਾਰਾਜ ਦਾ ਵਿਹਾਰ ਚਾਲੂ ਹੋਣਾ, ਸੰਗਤ ਪਹਿਲਾਂ ਦਰਬਾਰ ਦੇ ਵਿੱਚ ਸਜੀ ਹੁੰਦੀ ਸੀ ਤੇ ਸਾਰਿਆਂ ਦੀ ਨਿਗਾਹ ਕੋਠੀ ਵੱਲ ਹੁੰਦੀ ਸੀ ਤੇ ਮਹਾਰਾਜ ਕਦੋਂ ਮਹਾਰਾਜ ਆਉਂਦੇ ਆ, ਤੇ ਸਾਡਾ ਧਿਆਨ ਉਦੋਂ ਹੁੰਦਾ ਸੀ। ਜਦੋਂ ਮਹਾਰਾਜ ਆਉਂਦੇ ਸੀ ਕੋਠੀ ਵੱਲ, ਸ਼ਾਹੀ ਰਿਵਾਜ ਦੇ ਵਿੱਚ ਪੰਜ ਪਿਆਰੇ ਹੁੰਦੇ ਸੀ, ਨਿਸ਼ਾਨ ਸਾਹਿਬ ਲੈ ਕੇ ਗੁਰਸਿੱਖ ਵੀ ਆਉਂਦੇ ਹੁੰਦੇ ਸੀ ਜਾਂ ਮਹਾਰਾਜ ਆਪ ਵੀ ਆਉਂਦੇ, ਪੰਜ ਪਿਆਰੇ ਨਾਲ ਹੁੰਦੇ ਸੀ, ਚਾਰ ਦਰਬਾਰੀ ਉਹਨਾਂ ਦੇ ਨਾਲ ਹੁੰਦੇ ਸੀ। ਸਾਡਾ ਧਿਆਨ ਹੁੰਦਾ, ਸਾਰੀ ਸੰਗਤ ਉਸ ਟਾਈਮ ਦਰਬਾਰ ਵਿੱਚ ਸਜੀ ਹੁੰਦੀ ਸੀ। ਤੇ ਮਹਾਰਾਜ ਨੇ ਇਹ ਕੁਛ ਥੋੜ੍ਹਾ ਜਿਹਾ ਲੇਖ ਲਿਖਾਇਆ, ਇਹ ਮੈਂ ਥੋੜ੍ਹਾ ਜਿਹਾ ਆਪਣੇ ਵੱਲੋਂ ਤੁਹਾਡੇ ਅੱਗੇ ਬੇਨਤੀ ਕਰਨ ਲੱਗਾ ਤੇ ਪਰਮੇਸ਼ਰ ਦਾ ਹੁਕਮ ਆ ਜਿਹੜਾ ਮੈਂ ਦੱਸਣ ਲੱਗਾ, ਕਿਰਪਾ ਕਰਕੇ ਸੁਣਨ ਦਾ ਖੇਚਲ ਕਰਿਓ। ਜਿਸ ਵੇਲੇ ਸਾਹਿਬ ਦਾ ਲਗੇ ਸੱਚ ਦਰਬਾਰ, ਜਿਸ ਵੇਲੇ ਸਾਹਿਬ ਦਾ ਲਗੇ ਸੱਚ ਦਰਬਾਰ, ਸੱਚ ਸਿੰਘਾਸਣ ਆਸਣ ਲਾਇਂਦਾ, ਨੌ ਸਿੱਖ ਰਹਿਣ ਪਹਿਰੇਦਾਰ, ਨੌ ਦੁਆਰੇ ਸੇਵਾ ਲਾਈਂਦਾ। ਜਦੋਂ ਭਗਤ ਸਾਹਿਬ ਦਾ ਦਰਬਾਰ ਲੱਗਾ ਹੋਵੇ, ਜਿਹੜਾ ਕਹਿੰਦਾ ਸੱਚੇ ਪਾਤਸ਼ਾਹ ਸਿੰਘਾਸਨ ਤੇ ਬਿਰਾਜਮਾਨ ਹੋਣਾ, ਉਦੋਂ ਨੌ ਸਿੱਖ ਜਿਹੜੇ ਆ ਨੌਆਂ ਦਰਵਾਜ਼ਿਆਂ ਦੇ ਵਿੱਚ ਸੇਵਾਦਾਰ ਖੜੇ ਹੋਣੇ ਚਾਹੀਦੇ ਹਨ। ਜੋ ਜਨ ਵੇਲੇ ਬੋਲੇ ਅੰਦਰ ਬਾਹਰ, ਫੜ ਬਾਹੋਂ ਬਾਹਰ ਕਢਾਏਂਦਾ। ਜੇ ਕੋਈ ਅੰਦਰ ਬੋਲਦਾ, ਗੱਲਬਾਤ ਕਰਦਾ ਤਾਂ ਉਹਨੂੰ ਬੇਨਤੀ ਕਰੋ ਪਹਿਲਾਂ ਵੀ ਚੁੱਪ ਹੋ ਜਾ, ਨਹੀਂ ਹੁੰਦਾ ਉਹਨੂੰ ਬਾਹੋਂ ਫੜ ਕੇ ਬਾਹਰ ਕੱਢਣ ਦਾ ਵੀ ਮਹਾਰਾਜ ਨੇ ਹੁਕਮ ਦਿੱਤਾ।
ਜੋਤੀ ਜੋਤ ਸਰੂਪ ਕਰ, ਆਪ ਆਪਣੀ ਕਿਰਪਾ ਕਰ, ਏਕਾ ਦੇਵੇ ਸਾਚਾ ਵਰ, ਧੁਰ ਦੀ ਬਾਣੀ ਆਪ ਰਖਾਇਂਦਾ। ਨੌ ਦੁਆਰੇ ਨੌ ਦਰ ਵੇਖ, ਹਰ ਜੂ ਹਰ ਹਰ ਆਪ ਜਨਾਈਂਦਾ। ਸਤ ਸਤਵਾਦੀ ਲਿਖੇ ਲੇਖ, ਸਤ ਸਤਵਾਦੀ ਲਿਖੇ ਲੇਖ, ਨਾ ਕੋਈ ਮੇਟੇ ਮੇਟ ਮਟਾਈਆ। ਜਿਨ੍ਹਾਂ ਪ੍ਰਭ ਦਰਸ਼ਨ ਦਾ ਹੋਏ ਹੇਤ, ਸੋ ਗੁਰਮੁਖ ਅੰਦਰ ਆਈਆ। ਹੁਣ ਤੁਸੀਂ ਆਪ ਦੇਖ ਲਓ ਵੀ ਅਸੀਂ ਕਿੱਥੇ ਖੜੇ ਆ ਤੇ ਮਹਾਰਾਜ ਦਾ ਸਾਨੂੰ ਹੁਕਮ ਕੀ ਆ। ਜਿਨ੍ਹਾਂ ਨੂੰ ਪ੍ਰਭ ਦਰਸ਼ਨ ਦਾ ਹੋਏ ਹੇਤ, ਸੋ ਗੁਰਮੁਖ ਅੰਦਰ ਆਈਆ। ਬਾਕੀ ਦੂਰ ਦੁਰਾਡੇ ਲੈਣ ਵੇਖ, ਰੌਲਾ ਪਾਉਣ ਵਾਲਾ ਅੰਦਰ ਬਹਿਣ ਕੋਈ ਨਾ ਪਾਈਆ। ਜਿਹੜਾ ਅੰਦਰ ਆ ਕੇ ਰੌਲਾ ਪਾਉਂਦਾ, ਗੱਲਾਂ ਬਾਤਾਂ ਕਰਦਾ ਜਾਂ ਇੱਕ ਦੂਜੇ ਨੂੰ ਡਿਸਟਰਬ ਕਰਦਾ, ਉਹ ਅੰਦਰ ਭਗਤ ਦਵਾਰ ਤੇ ਨਾ ਬੈਠੇ, ਉਹ ਬਾਹਰ ਆਪਣੀ ਗੱਲਾਂ ਬਾਤਾਂ ਬਾਹਰ ਕਰ ਲਵੇ, ਜਿਹੜਾ ਕਰਦਾ ਜੀ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਏਕਾ ਦੇਵੇ ਸਾਚਾ ਵਰ, ਧੁਰ ਫਰਮਾਨਾ ਹੁਕਮ ਸੁਣਾਈਆ। ਅੰਦਰ ਵੜ ਜੋ ਬੋਲ ਰਸਨਾ ਬੋਲੇ, ਅੰਦਰ ਵੜ ਜੋ ਰਸਨਾ ਬੋਲੇ, ਸ੍ਰੀ ਭਗਵਾਨ ਵੇਖ ਵਿਖਾਈਆ। ਕੂੜੀ ਕਾਇਆ ਕੂੜੇ ਚੋਲੇ, ਕੰਮ ਕਿਸੇ ਨਾ ਆਈਆ। ਜਿਨ੍ਹਾਂ ਅੰਤਰ ਪੁਰਖ ਅਬਿਨਾਸੀ ਮੌਲੇ, ਸੋ ਨੇਤਰ ਨੈਣ ਧਿਆਨ ਲਗਾਈਆ। ਹੁਣ ਤੁਸੀਂ ਆਪ ਦੇਖ ਲਓ ਵੀ ਅਸੀਂ ਕੀ ਕਰਦੇ ਤੇ ਸਾਨੂੰ ਹੁਕਮ ਕੀ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਤ ਸੰਦੇਸਾ ਨਰ ਨਰੇਸ਼ਾ, ਏਕੰਕਾਰਾ ਹਰ ਨਿਰੰਕਾਰਾ, ਏਕਾ ਆਵਾਜ਼ ਸੁਣਾਈਆ। ਮੈਂ ਕਿਹਾ ਸੰਗਤ ਜੀ, ਇਹੀ ਬੇਨਤੀ ਕਰਨੀ ਸੀ ਵੀ ਜੋ ਸਾਡੇ ਸੈਕਟਰੀਆਂ ਨੂੰ, ਸਟੇਜ ਵਾਲਿਆਂ ਨੂੰ ਵਾਰ-ਵਾਰ ਕਹਿਣਾ, ਉਹਨਾਂ ਦੀ ਬੇਨਤੀ ਮੰਨ ਕੇ ਸਾਨੂੰ ਦਰਬਾਰ ਦੇ ਵਿੱਚ ਆਪਣੀ ਡਿਊਟੀ ਸਮਝਦੇ ਹੋਏ ਦਰਬਾਰ ਦੇ ਵਿੱਚ ਆਪ ਸਜਣਾ ਚਾਹੀਦਾ, ਨਾ ਕਿ ਵਾਰ-ਵਾਰ ਕਿਸੇ ਨੂੰ ਕਹਿਣ ਦਾ ਮੌਕਾ ਦੇਣਾ ਚਾਹੀਦਾ ਹੈ। ਬਾਕੀ ਜੇ ਮੇਰੇ ਕਹਿਣ ਨਾਲ ਕਿਸੇ ਨੂੰ ਠੇਸ ਪਹੁੰਚੀ ਹੋਵੇ, ਮੈਂ ਹਰ ਸੰਗਤ ਪਾਸੋਂ ਤੇ ਮਹਾਰਾਜ ਪਾਸੋਂ ਮਾਫੀ ਮੰਗਦਾ ਜੀ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।